ਆਈ ਹੋਵੇ ਗੱਲ।
ਤੂੰ ਤੂੰ ਪਤਾ ਮੈਨੂੰ ਐ ਦੱਸ, ਮੇਰੀ ਗੱਲ ਸੁਣ, ਦੋ ਮਿੰਟ ਬਾਈ ਜੀ, ਦੋ ਮਿੰਟ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਰੁਕੋ, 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 ਰੁਕੋ।
देख, मेरी बात सुन, तू तू मेरी बात सुन ध्यान से।
ਪਾਸ਼ੋ ਹਾਂ, ਹਿੰਦੀ ਸਮਝੋ ਪੰਜਾਬੀ।
हिंदी हिंदी समझ लेता ना? मेरी बात सुन ध्यान से, डरने की कोई जरूरत नहीं है, ठीक है?
ਡਰੇ ਨਾ, ਤੇਰੇ ਨਾਲ ਖੜਿਆ ਪਰ
डरना नहीं है। तुमने कोई गलत काम किया उसके साथ? हैं? नहीं किया, बस ठीक है, कोई बात नहीं है। ਖਾਲਸਾ ਜੀ, ਮੇਰੀ ਗੱਲ ਸੁਣੋ, ਤੁਸੀਂ ਤੁਸੀਂ ਸਿੱਖੀ ਸਰੂਪ ਚੋਂ, ਠੀਕ ਹੈ?
ਠੀਕ ਹੈ, ਐਸੀ ਬੋਲੋ। ਬਿਲਕੁਲ, ਸਾਨੂੰ ਮਹਾਰਾਜ ਨੇ ਬਾਣਾ, ਬਿਲਕੁਲ
ਮਹਾਰਾਜ ਨੇ ਬਾਣਾ ਬਖਸ਼ਿਆ। ਜੇ ਮੁ- ਬੱਚਾ ਗਲਤ ਹੈ, ਗਲਤ ਹੈ ਤਾਂ ਵੀ, ਜੇ ਬੱਚਾ ਸਹੀ ਹੈ ਤਾਂ ਵੀ ਇਹਨੂੰ ਇਨਸਾਫ ਮਿਲਣਾ ਚਾਹੀਦਾ, ਉਹ ਕੁੜੀ ਨੂੰ ਵੀ ਮਿਲਣਾ ਚਾਹੀਦਾ ਜੇ ਉਹਦੇ ਨਾਲ ਕੋਈ ਗਲਤ ਕੰਮ ਹੋਇਆ, ਠੀਕ ਹੈ?
ਬਿਲਕੁਲ ਸੁਣ ਰਹੇ। ਇਨਸਾਫ ਇਨਸਾਫ ਤਾਂ ਦੇਖੋ ਜੀ ਖਾਲਸਾ ਲੈਂਦਾ ਹੀ ਆਇਆ।
ਹਾਂ
ਪਹਿਲਾਂ ਪ੍ਰਸ਼ਾਸਨ ਨਾਲ ਗੱਲ ਕਰਦੇ ਆ, ਉਹ ਆ ਕੇ ਕੀ ਕਹਿੰਦੇ ਨੇ, ਬਿਆਨ ਲੈਣਗੇ।
ਹੂੰ ਹੂੰ
ਜੇ ਪ੍ਰਸ਼ਾਸਨ ਇਹਨਾਂ ਦਾ ਹੱਲ ਕਰੂਗਾ ਤਾਂ, ਨਹੀਂ ਤਾਂ ਫਿਰ ਪੰਥ ਖੜਾ ਹੀ ਆ।
ਬਸ ਠੀਕ,
ਬਾਬਾ ਜੀ ਆਏ ਬੈਠੇ ਨੇ, ਫੌਜਾਂ ਮਿੰਟੋ ਮਿੰਟ ਆ ਜਾਣਗੀਆਂ। ਜੇ ਸਚਾਈ ਹੋਊਗੀ ਫਿਰ ਸਚਾਈ ਤੇ ਖੜੇ ਆ ਅਸੀਂ, ਠੀਕ ਨਹੀਂ?
ਬਸ ਠੀਕ, ਹਾਂ ਬਸ ਠੀਕ ਹੈ।
ਇਹਨੂੰ ਕੁੱਟ ਮਾਰ ਬਹੁਤ ਲਿਆ, ਇਹਨੂੰ ਕਿਸੇ ਨੇ ਮਾਰਨਾ ਨਹੀਂ।
ਤੇ ਉਦੋਂ ਤੱਕ ਕਿਸੇ ਨੇ ਇਹਨੂੰ ਕਿਸੇ ਨੇ
ਅਸੀਂ ਉਦੋਂ ਦੀ ਕਹਿ ਰਹੇ ਆ, ਜੋ ਮਰਜ਼ੀ ਦੇਖ ਸਕਦੇ ਵੀ ਇਹਨੂੰ ਮਾਰਨਾ ਨਹੀਂ, ਮਾਰਨਾ ਨਹੀਂ, ਬਹੁਤ ਮਾਰ ਲਿਆ।
ਬਸ ਠੀਕ ਹੈ।
ਸਚਾਈ ਦੇਖ ਲਈ ਆਪਾਂ, ਜੇ ਪ੍ਰਸ਼ਾਸਨ ਹੱਲ ਕਰਦਾ, ਨਹੀਂ ਕਰਦਾ, ਨਹੀਂ ਫਿਰ ਅਸੀਂ ਖੜੇ ਆ ਮਹਾਰਾਜ ਦੇ ਸਿੰਘ।
ਹਾਂ ਬਾਈ ਜੀ, ਜਿੰਨੇ ਵੀ ਮੇਰੇ ਭਰਾ ਖੜੇ ਨੇ, ਕਿਰਪਾ ਕਰਕੇ ਪ੍ਰਸ਼ਾਸਨ ਨੂੰ ਆ ਜਾਣ ਦਿਓ।
ਹਾਂ,
ਕੋਈ ਜਵਾਕ ਹੈ, ਠੀਕ ਹੈ, ਨਾਬਾਲਗ ਹੈ।
ਇੱਕ ਤਾਂ ਬਸ ਕਾਰਵਾਈ ਹੋਣੀ ਚਾਹੀਦੀ ਹੈ ਜੀ। ਮੇਰੀ ਗੱਲ ਸੁਣੋ, ਕਾਰਵਾਈ ਖਾਲਸਾਈ ਤੌਰ ਤੇ ਹੋਊਗੀ। ਜੇ ਕਾਰਵਾਈ ਸਰਕਾਰ ਕੰਨਿਓ ਨਹੀਂ ਹੋਈ ਤਾਂ ਖਾਲਸਾਈ ਤੌਰ
ਬਾਈ ਜੀ, ਮੇਰੀ ਗੱਲ ਮੇਰੀ ਗੱਲ ਨਹੀਂ
ਇਹ ਇਹ ਬਾਬਾ ਜੀ
ਤੇ ਕਾਰਵਾਈ ਜ਼ਰੂਰ ਹੋਊ।
ਸਮਝੇ, ਮੇਰੀ ਗੱਲ ਮੇਰੀ ਗੱਲ ਤਾਂ ਸੁਣ ਲਓ।
ਖੜੇ ਆ, ਆਪਾਂ ਖੜੇ ਆ, ਖੜੇ ਆ, ਖੜੇ ਆ ਬਿਲਕੁਲ
ਪ੍ਰਸ਼ਾਸਨ ਆਊਗਾ, ਪ੍ਰਸ਼ਾਸਨ ਤੁਹਾਡੇ ਸਾਹਮਣੇ ਗੱਲ ਕਰੂਗਾ, ਠੀਕ ਹੈ? ਉਹ ਤੋਂ ਤੁਸੀਂ ਆਪਸ ਬੈਠ ਕੇ ਗੱਲ ਕਰਨਾ ਵੀ।
ਦੇਖੋ, ਪ੍ਰਸ਼ਾਸਨ ਨੇ ਜੇ ਨਾ ਮੰਨੀ ਫਿਰ ਖਾਲਸਾਈ ਤੌਰ ਤੇ ਕਾਰਵਾਈ ਆਪੀ ਹੋਈ।
ਬਾਬਾ ਜੀ, ਜੇ ਮੈਂ ਮੰਨ ਲਓ, ਬਾਬਾ ਜੀ ਮੰਨ ਲਓ, ਮੇਰੀ ਗੱਲ ਸੁਣੋ, ਤੁਸੀਂ ਨਾ ਬੋਲੋ, ਖਾਲਸਾ ਜੀ ਖੜੇ ਨੇ ਨਾ, ਤੁਹਾਡਾ ਕੋਈ ਹੱਕ ਨਹੀਂ ਬੋਲਣ ਦਾ।
ਬਿਲਕੁਲ। ਸਭ ਇਹ ਖੜੇ ਨੇ ਬਾਬਾ ਜੀ, ਕੋਈ ਗੱਲ ਨਹੀਂ।
ਸੁਣ ਲਓ ਮੇਰੀ ਗੱਲ, ਮੇਰੀ ਗੱਲ ਤਾਂ ਸੁਣ ਲਓ ਬਾਈ ਜੀ।
ਦੇਖੋ,
ਨਹੀਂ, ਕਿਉਂ ਨਹੀਂ ਬੋਲ ਸਕਦਾ? ਬੋਲ ਵੀ ਸਕਦਾ।
ਉਹ ਬਾਈ ਜੀ, ਬਾਈ ਜੀ,
ਕੋਈ ਨਹੀਂ,
ਬੋਲਣ ਦੇ ਹੱਕ 'ਚ ਖੜੇ ਆਂਗੇ।
ਬਾਈ ਜੀ, ਐ ਨਹੀਂ ਐ ਨਹੀਂ ਕਹਿੰਦਾ ਮੈਂ ਮੈਂ ਸਾਰੀ ਗੱਲ ਸਮਝਦਾ, ਮੇਰੀ ਗੱਲ ਤਾਂ ਸਮਝ ਲਓ ਵੀ ਇਹ ਨਾਬਾਲਗ ਆ ਭਰਾ,
ਇੱਕ ਮਿੰਟ ਰੁਕੋ, ਇਹ ਨਾਲ ਹੀ ਹੈ ਸਾਡੇ ਸਿੰਘ ਨਾਲ ਆ। ਕੋਈ ਨਹੀਂ, ਕੋਈ ਨਹੀਂ, ਮਹਾਰਾਜ ਦੇ ਨਾਲ ਹੀ ਨੇ ਤੁਸੀਂ ਸਾਰੇ ਸਿੰਘ। ਇੱਕ ਮਿੰਟ
ਅਸੀਂ
ਨਾਬਾਲਗ ਹੈ, ਮੇਰੀ ਗੱਲ ਤਾਂ ਸੁਣ ਲਓ।
ਰੁਕੋ,
ਜਿਸ ਹਿਸਾਬ ਨਾਲ ਕੁੱਟ
ਨਹੀਂ, ਜੇ
ਇਹ
ਰਹੀ ਸੀ, ਆਪਾਂ ਛੜਾਇਆ ਗਾ ਸਗੋਂ।
ਨਾਬਾਲਗਾਂ ਨੂੰ ਇਹ ਗੱਲਾਂ ਦਾ ਪਤਾ
ਸੁਣਾਇਆ।
ਮੈਂ ਉਹੀ
ਫਿਰ।
ਇੱਕ
ਜੇ
ਉਹੀ ਕਹਿ ਰਿਹਾ ਮੈਂ
ਮਿੰਟ, ਇੱਕ ਮਿੰਟ
ਨਹੀਂ, ਇਹਨੂੰ ਛੂਟ ਮਿਲੀ ਹੋਈ ਆ ਫਿਰ ਇਹ ਗੱਲਾਂ ਦੀ।
ਦੋ ਮਿੰਟ ਮੇਰੀ ਗੱਲ ਸੁਣੋ ਵੀਰੇ,
ਵੀਰੇ ਰੁਕੋ, ਮੇਰੀ ਗੱਲ ਸੁਣੇ। ਸਿੰਘ ਸਾਹਿਬ ਸਾਡੇ ਨਾਲ ਹੀ ਨੇ, ਅਸੀਂ ਸੁਣਾਇਆ ਇਹਨੂੰ ਬਿਲਕੁਲ, ਇਹਨਾਂ ਨੂੰ ਕਿਹਾ ਵੀ ਰੁਕੋ।
ਜੇ ਅਸੀਂ ਉੱਥੇ ਹੀ ਛੱਡ ਦਿੰਦੇ ਨਾ, ਮੇਰੀ ਗੱਲ ਸੁਣੋ ਵੀਰੇ, ਉੱਥੇ ਛੱਡ ਦਿੰਦੇ ਇਹ ਮਾਰ ਮਰ ਜਾਂਦਾ ਹੁਣ ਨੂੰ।
ਇਹਨੂੰ ਮੁੰਡੇ ਨੂੰ ਕੁੱਟ ਰਹੇ ਤਿੰਨ ਵਾਰ ਕੁੱਟਿਆ ਅਸੀਂ। ਇਹ ਸਿੰਘ ਸਾਹਿਬ ਆਏ ਨੇ, ਅਸੀਂ ਧੱਕਾ ਕੀਤਾ, ਅਸੀਂ
ਮੈਂ ਉਹੀ ਕਹਿ ਰਿਹਾ, ਉਹੀ
ਕੌਣ
ਦੋਨਾਂ ਨੇ ਕਿਹਾ ਵੀ ਸੁਣਾਓ।
ਉਹੀ ਕਹਿ ਰਿਹਾ, ਉਹੀ ਕਹਿ ਰਿਹਾ, ਨਾਬਾਲਗ ਹੈ, ਇਹਨੂੰ
ਪੁੱਛਦਾ ਇਹਨੂੰ? ਤਾਂ ਬਚਾਇਆ ਹੀ ਹੈ।
ਹਾਂਜੀ,
ਕੁੱਟਣਾ ਨਹੀਂ,
ਹਾਂ,
ਇਹਨੂੰ ਕਿਸੇ ਨੇ ਮਾਰਨਾ ਨਹੀਂ।
ਕੁੱਟਣਾ ਨਹੀਂ, ਮਾਰਨਾ ਨਹੀਂ।
ਕੁੱਟਣ ਨਾਲ ਤਾਂ ਗੱਲ ਨਹੀਂ।
ਸਾਡੇ ਤੋਂ ਪਹਿਲਾਂ ਜਿੰਨਾ ਕੁੱਟ
ਜਿਨ੍ਹਾਂ ਨੇ ਮਾਰ ਲਿਆ, ਮਾਰ ਲਿਆ,
ਜੇ ਅਸੀਂ ਉੱਥੇ ਛੱਡ ਦਿੰਦੇ, ਮਾਰ
ਲਿਆ ਕੁੱਟ ਲਿਆ, ਅਸੀਂ ਇਹਨਾਂ ਨੂੰ ਕਿਹਾ ਵੀ ਕਿਸੇ ਨੇ ਕੁੱਟਣਾ ਨਹੀਂ।
ਮੈਂ ਉਹੀ ਕਹਿ ਰਿਹਾ, ਹਾਂ, ਬਚਾ ਕੇ ਵੀ ਪ੍ਰਸ਼ਾਸਨ ਨੂੰ ਆ ਜਾਣ ਤਾਂ ਪ੍ਰਸ਼ਾਸਨ ਗੱਲ
ਦਿੰਦੇ ਇਹਨੂੰ। ਅਸੀਂ ਬਚਾ ਕੇ ਉਰੀ ਰੱਖਿਆ ਹੋਇਆ। ਮੈਂ ਇੱਕ ਗੱਲ ਕਹੀ ਵੀ ਇੱਥੋਂ ਲੈ ਕੇ ਆਪਾਂ ਕਿਤੇ ਥਾਣੇ 'ਚ ਵੀ ਲਿਜਾ ਸਕਦੇ ਹਾਂ, ਅਸੀਂ ਇੱਥੇ ਹੀ ਖੜੇ ਆਂਗੇ,
ਹਾਂ ਬਿਲਕੁਲ ਬਿਲਕੁਲ ਬਿਲਕੁਲ, ਉਰੇ ਉਰੀ
ਤਾਂ
ਉੱਥੇ ਲਿਜਾ ਸਕਦੇ ਹਾਂ।
ਰਹੋ।
ਕਰਕੇ ਅਸੀਂ ਅਸੀਂ
ਮੈਂ
ਪਰ ਜੇ ਇੱਥੇ ਰਿਹਾ, ਅਸੀਂ ਇੱਧਰ ਉੱਧਰ ਵੀ ਹੋ ਗਏ ਨਾ, ਸਿੱਟੇ ਜਾਣਾ।
ਮੈਂ ਐਸਐਚਓ ਸਾਹਿਬ ਨਾਲ ਗੱਲ ਕਰਦਾ, ਉਹਨਾਂ ਨੂੰ ਬੁਲਾ ਲੈਣਾ।
ਤੁਸੀਂ ਬੁਲਾਓ ਜੀ, ਬੁਲਾ ਲਓ, ਅਸੀਂ ਉਰੀ ਖੜੇ ਆ।
ਹਾਂ, ਮੈਂ ਉਹੀ ਕਹਿ ਰਿਹਾ, ਬੁਲਾਣਾ। ਪਿੱਛੇ ਨੂੰ ਹੋ ਜਾ, ਪਿੱਛੇ ਨੂੰ
ਹੋਰ
ਕੋਈ ਨਹੀਂ ਵੀਰੇ, ਕੋਈ ਗੱਲ ਨਹੀਂ।
ਹੈ।
ਪਰਸੋਂ ਵੀ ਦੇਖਿਆ ਸੀਗਾ, ਇੱਕ ਬੰਦਾ ਆਇਆ ਸੀ।
ਜੋ ਮੈਂ ਉਹੀ
ਵਾਹਿਗੁਰੂ, ਜੇ ਜੇ ਇਹ ਕਸੂਰਵਾਰ ਹੋਇਆ ਪ੍ਰਸ਼ਾਸਨ ਨੂੰ ਆ ਜਾਣ ਦੋ, ਬਿਆਨ ਕੁੜੀ ਦੇ ਲੈਣਗੇ, ਇਹਦੇ ਬਿਆਨ ਲੈਣ।
ਹਾਂ
ਜੇ ਪ੍ਰਸ਼ਾਸਨ ਹੱਲ ਕਰਦਾ ਠੀਕ ਆ,
ਜਿਹਨੇ ਕੱਲ ਭਜਾਇਆ ਇਹਨੂੰ, ਉਹਦੇ ਵੀ
ਬਿਲਕੁਲ
ਬਾਰ-ਬਾਰ ਨਾ ਕਹੋ, ਫਿਰ ਉਸ ਤੋਂ
ਬਿਆਨ
ਬਿਲਕੁਲ ਬਿਲਕੁਲ
ਬਾਅਦ ਖੜੇ ਆ।
ਹਾਂ, ਬਸ ਬਸ, ਗੱਲ ਖਤਮ, ਪ੍ਰਸ਼ਾਸਨ ਗੱਲ ਕਰੂਗਾ।
ਜੇ ਮੰਨੂਗਾ, ਕੁੜੀ ਮੰਨੂਗੀ, ਫਿਰ ਸਜ਼ਾ ਖਾਲਸਾ ਹੈਗਾ ਸਜ਼ਾ ਦੇਣ ਨੂੰ।
ਹਾਂ
ਪਹਿਲਾਂ ਪ੍ਰਸ਼ਾਸਨ ਨੂੰ ਆ ਜਾਣ ਦੋ,
ਕੱਲ ਪਰਸੋਂ ਇੱਕ ਵਾਰੀ ਪਹਿਲਾਂ ਵੀ
ਹਾਂ
ਪਿਆਰ ਨਾਲ, ਧੱਕਾ ਨਾ ਕਰੋ,
ਉਹ ਯਾਰ, ਇਹ ਤਾਂ ਮੰਨੀ ਜਾਂਦਾ ਹੁਣ।
ਹਾਂ ਹਾਂ ਬਿਲਕੁਲ, ਬਸ ਬਸ ਉਹੀ।
ਠੀਕ ਨਹੀਂ? ਆਪਾਂ ਇਹਦਾ ਕੋਈ ਨੁਕਸਾਨ ਹੋ ਗਿਆ, ਕੌਣ ਜ਼ਿੰਮੇਵਾਰ ਆ? ਆਪਾਂ ਖੜੇ ਆ, ਮਹਾਰਾਜ ਨੇ ਬਾਣਾ ਬਖਸ਼ ਆਉਣ ਦੋ, ਆਉਣ ਦੋ।
ਉਹ ਐਸਐਚਓ ਸਾਹਿਬ ਵੀ ਆ ਗਏ, ਐਸਐਚਓ ਸਾਹਿਬ ਵੀ ਆ ਗਏ।
ਪਾਤਸ਼ਾਹ ਖੜੇ ਹੋ ਜਾਇਓ।
ਕਿਵੇਂ ਵੀਰੇ?
ਪਤਾ ਕੀ ਆ ਪਾਤਸ਼ਾਹ, ਜੇ ਸਚਾਈ ਤੋਂ ਬਿਨਾਂ ਮਾਰਿਆ ਗਿਆ ਫਿਰ ਵੀ ਆਪਾਂ
ਹਾਂ, ਉਹ ਆ ਰਹੇ ਨੇ, ਐਸਐਚਓ ਸਾਹਿਬ ਆ ਰਹੇ ਨੇ। ਆ ਉਹਨੇ ਗੱਡੀ ਆ ਗਈ ਆ, ਉਹ ਆ ਕੇ ਆਪ ਦੇਖਣਗੇ, ਹਨਾ?
ਆ ਨਾਲ ਦੇ ਉਹ ਮਹਾਰਾਜ ਨੂੰ ਉਹਨੂੰ ਦੱਸਦੇ ਪਾਤਸ਼ਾਹ ਨੂੰ, ਕਹਿੰਦਾ ਜਿਹੜੇ ਆ ਸਿੱਖ ਨੇ ਤਾਂ ਨਾਲ ਠੀਕ ਆ ਪਾਤਸ਼ਾਹ, ਆ ਜਿਹੜੇ ਮੁੰਡੇ ਨੇ, ਮਹਾਰਾਜ ਕਹਿੰਦੇ, ਮਹਾਰਾਜ ਕਹਿੰਦੇ ਭਾਈ ਸਾਡੀਆਂ ਤੂੰ
ਹਾਂ, ਕਿਹੜੇ ਮੁੰਡੇ ਖੜੇ ਨੇ? ਇਹੀ ਫੜਿਆ ਜੀ, ਇਹੀ।
ਨਹੀਂ ਨਹੀਂ ਵੀਰੇ।
ਅਸੀਂ ਵੀ
ਬਾਬਾ ਜੀ, ਬਾਬਾ ਜੀ, ਤੁਹਾਡੀ ਤੁਹਾਡੇ ਕੋਲ ਹੈ ਬੱਚਾ, ਠੀਕ ਹੈ?
ਸੇਫ ਆ, ਤੁਸੀਂ ਇੱਥੇ ਰੁਕੋ ਜਿੰਨਾ ਚਿਰ ਪ੍ਰਸ਼ਾਸਨ ਨਹੀਂ ਆਉਂਦਾ ਤੁਸੀਂ।
ਐਸਐਚਓ ਸਾਹਿਬ ਵੀ ਆ ਗਏ।
ਜਿੰਨਾ ਚਿਰ ਪ੍ਰਸ਼ਾਸਨ
ਮੈਂ ਬਾਈ ਖੁਦ ਦੇਖਿਆ ਨੂੰ, ਦੁਪਹਿਰੇ ਦੋ ਵਜੇ ਦਾ ਟਾਈਮ ਸੀਗਾ।
ਹੈ ਜੀ।
ਮੈਂ ਤੇ ਮੇਰਾ ਦੋਸਤ ਮੈਂ ਤੇ ਮੇਰਾ ਦੋਸਤ ਸੋ ਗੱਡੀ ਦੀ ਸਰਵਿਸ ਕਰਾ ਰਹੇ ਸੀਗੇ। ਅਸੀਂ ਜਦੋਂ ਇਧਰ ਨੂੰ ਆਏ, ਚਲੋ ਇਹ ਕੁੜੀ ਉਹ ਜਵਾਕੜੀ ਅੰਦਰ ਖੜ ਰਹੀ ਸੀਗੀ। ਉਹਦੇ ਅੰਦਰ ਜਦੋਂ ਖੜੀ, ਖੜਨ ਤੋਂ ਬਾਅਦ ਮੈਂ ਕਿਹਾ ਇਹੀ ਮੁੰਡਾ ਸੀ ਵੀਰੇ।
ਆਹੀ ਮੁੰਡਾ ਸੀ?
ਜਦੋਂ ਖੜੀ, ਮੈਂ ਕਿਹਾ ਚੱਲ ਯਾਰ ਵੀ ਜਵਾਕੜੀ ਫਿਰਦੀ ਆ, ਮਹਾ ਫਿਰਦੀ ਆ, ਬਾਥਰੂਮ ਕਰਨ ਦੀ, ਆਪਾਂ ਇੱਧਰ ਨਹੀਂ ਕਰਦੇ। ਤੇ ਉਸ ਤੋਂ ਬਾਅਦ ਕਹਿੰਦਾ ਯਾਰ ਚੱਲ ਇਹਦਾ ਚਾਚਾ ਹੋਊਗਾ ਜਾਂ ਇਹਦਾ ਡੈਡੀ ਹੋਊਗਾ। ਚੱਲ ਦਸ ਮਿੰਟਾਂ ਬਾਅਦ ਜਦੋਂ ਸਾਨੂੰ ਨਹੀਂ ਕੁਛ ਲੱਗਿਆ, ਮੈਂ ਕਿਹਾ ਸਾਲੇ ਕਿੱਧਰ ਨੂੰ ਭਾਗੇ ਹੋਏ? ਅਸੀਂ ਨਿਗਾਹ ਜੀ ਮਾਰੀ, ਕੁੜੀ ਤਾਂ ਜਵਾਖੜੀ ਬਾਥਰੂਮ ਕਰ ਰਹੀ ਸੀ, ਕੱਪੜੇ ਲਾਈ ਖੜੀ ਸੀ। ਇਹ ਭੈਣ ਚੋਦ ਕੋਡਾ ਹੋਇਆ ਐ ਖੜਾ ਸੀ ਉਹਦੇ ਸਾਹਮਣੇ।
ਨਹੀਂ, ਜਿਹੜਾ ਇਹ ਬਾਬਾ ਖੜਾ ਹੈ, ਕੌਣ ਹੈ ਜਾਣ?
ਇਹ ਬਾਬੇ ਨੂੰ ਮੈਂ ਕਿਸੇ ਨੂੰ ਜਾਣਦਾ, ਇਹ ਬਾਬੇ ਨੂੰ ਮੈਂ ਕਿਸੇ ਨੂੰ ਜਾਣਦਾ। ਮੈਂ ਸਿਰਫ ਇਹ ਮੁੰਡੇ ਨੂੰ ਜਾਣਦਾ। ਜਦੋਂ ਇਹ ਕੁੜੀ ਨੰਗੀ ਖੜੀ ਸੀ ਉਹਦੇ ਸਾਹਮਣੇ।
ਬਾਹਰ ਬਾਹਰ ਕੱਢ ਲਓ ਜੀ, ਬਾਹਰ ਕੱਢੋ, ਇਹ ਆ, ਬਾਹਰ ਕਰੋ ਮਾੜਾ ਜਾਣਨੀ।
ਬਾਹਰ ਕੱਢੋ ਜੀ।
ਉਹਦਾ ਮਾਰ ਮਾਰ
ਮਾਰਿਓ ਨਾ, ਮਾਰਿਓ ਨਾ।
ਨਹੀਂ, ਬਾਬਾ ਕੌਣ ਹੈ ਪਹਿਲਾਂ ਤਾਂ ਪਤਾ ਕਰੋ।
ਭੈਣ ਦਾ ਯਾਰ
ਸਾਡਾ ਭੈਣ ਨਾਲੇ ਭੈਣ ਚੋਦਾਂ ਨੇ ਭਈਆਂ ਨੇ
ਲੰਨ ਤੇਰੀ ਭਾਈ ਗਈ।
ਕੀ ਕਰਤਾ ਵੀਰੇ ਤੁਸੀਂ? ਭੈਣ ਦੀ
ਅਰੇ ਮਾਰ ਮਾਰ ਥਾਪੜੇ ਦੀ ਭੈਣ ਕੱਢਦਾ।
ਬਾਬਾ ਕੋਈ ਰਿਪੋਰਟ ਹੈ, ਕੀ ਚੱਕਰ ਹੈ? ਬਾਬੇ ਨੂੰ ਨਾਲ ਹੀ ਲੈ ਚਲੋ।
ਕਾਰਵਾਈ ਪੂਰੀ ਕਰੀਓ ਜੀ।
ਸਾਈਡ ਤੇ ਹੋਵੋ।
ਉਹ ਪਿੱਛੇ ਹੋ ਬਈ ਯਾਰ, ਨਵੀਂ
ਇਹਦੀ ਭੈਣ ਦੀ ਛੋਲੀ। ਮੈਂ ਸਰਿਆ ਮਾਰ ਫੜਿਆ ਬੰਦਾ ਵੀ ਹਾਂ, ਉਹ ਕੀ ਕਰ ਰਿਹਾ ਸੀਗਾ।
ਅਰੇ ਮਾਰ ਭੈਣ ਚੋਦਾਂ ਨੇ ਭਈਆਂ ਦੇ ਇਹਨਾਂ ਦੀ ਭੈਣ।
ਚੁੱਪ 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 ਚੁੱਪ। ਭੈਣ ਚੋਦ ਨੇ।
ਹੋਰ ਭੈਣ ਚੋਦ ਨੂੰ ਕੱਢੋ ਬਾਹਰ, ਭੈਣ ਦੇ ਲਾਉੜੇ ਨੂੰ।
ਇਹੀ ਜੀ ਗੱਲ ਆਪਾਂ ਯਾਰ, ਮੈਂ ਸਰਿਆ ਇੱਕ ਦਾ ਉੱਪਰ ਕਹਿਣਾ ਮੈਂ
ਬੇਸ਼ਰਮ ਤੁਹਾਨੂੰ ਸਾਕਾ ਅਕਲ ਨਹੀਂ ਆਉਂਦੀ ਭੈਣ ਭੈਣ।
ਮੇਰੇ ਬਾਹਰ ਨੇ ਤੇ ਛੱਡਿਆ।
ਇਸ ਸਮੇਂ ਪ੍ਰਸ਼ਾਸਨ ਮੁਸਤੈਦੀ ਦੇ ਨਾਲ
ਛੱਡਿਆ ਕਦੇ ਵਾਸਤੇ ਮੇਰੇ।
ਬਾਕੀ
ਜਿਹੜੇ ਗਵਾਹ ਨੇ ਹੁਣ ਨਾਲ ਬੈਠੋ ਬਈ, ਜਿਹੜੇ ਗਵਾਹ ਨੇ
ਉਹ ਦੀਗਾ ਬਾਈ, ਉਹ ਦੀਗਾ।
ਮੇਰੇ ਹਿਸਾਬ ਨਾਲ ਉਹਨਾਂ ਲਈ ਵੀਡੀਓ ਹੈਗੀ ਆ ਬਈ, ਉਹਨਾਂ ਨੇ ਵੀਡੀਓ ਜਿਹੜੇ ਨਾਲ ਗਵਾਹ ਨੇ ਮੁੰਡੇ ਚੱਲੋ।
ਗਲਤ ਗੱਲ ਕਰ ਭੈਣ ਨੂੰ, ਬੇਸ਼ਰਮ ਨੂੰ ਗਲਤ ਗੱਲ ਹੈ।
ਆਪਾਂ ਹੁਣੀ ਗੱਲ ਕਰ ਲੈਂਦੇ ਆ, ਬੜੀ ਕਰੋ ਗੱਲ।
ਤੁਹਾਨੂੰ ਕਿਹਾ ਸੀ ਨਾ ਪ੍ਰਸ਼ਾਸਨ ਬੁਲਾ ਲਓ, ਪ੍ਰਸ਼ਾਸਨ ਬੁਲਾ ਲਓ।
ਆ ਦੀਗਾ ਬਾਈ ਵੀਰੇ, ਗਵਾਹ ਦੀਗਾ ਬਾਬਾ ਜੀ।
ਨਹੀਂ ਸ਼ਰਮ
ਸਾਈਡ ਤੇ ਹੋ ਜਾਓ, ਇੱਧਰ ਰਸਤਾ ਛੱਡ ਦਿਓ ਮਾੜਾ ਮੋਟਾ।
ਨਹੀਂ ਬਾਈ, ਉਹਨੂੰ ਸ਼ਰਮ ਨਹੀਂ ਆਈ ਸਾਲੇ ਨੂੰ? ਕਿੱਥੇ ਉਹ ਵੀ ਆ ਵੀ ਜਵਾਕੜੀ ਆ, ਭੈਣ ਲੱਗਦੀ ਆ ਸਾਲੇ ਦੀ।
ਬਾਬਾ ਜੀ, ਉਹ ਇੱਕ ਵਾਰ ਖੜ ਜਾ ਯਾਰ।
ਸਾਈਡ ਤੇ ਹੋ ਜਾਓ ਯਾਰ। ਇੱਧਰ ਹੋ ਜਾਓ ਮਾੜਾ ਸਾਈਡ
ਇੱਧਰ ਹੋ ਜਾ ਯਾਰ।
ਬਸ ਮੈਂ ਉਹੀ
ਬਾਬਾ ਜੀ, ਓ ਯਾਰ ਇਹਨਾਂ ਨੂੰ
ਦੱਸਦੇ ਦੱਸਦੇ ਦੱਸਦੇ।
ਸਾਨੂੰ ਬੈਠਣ ਕਿਵੇਂ ਦੇਤਾ?
ਉਹ ਬੱਚਾ ਲੋ ਬਾਈ ਓਏ।
ਗਲਤੀ ਹੋਈ ਹੈ। ਦੀਪਕ, ਧਿਆਨ ਨਾਲ ਬੇਟਾ, ਕੁੜੀ ਛੋਟੀ ਹੈ, ਮਾਈਨਰ ਹੈ, ਪਲੀਜ਼।
ਬੋਲ ਬੋਲਾ ਲੈ, ਇੰਟਰਵਿਊ ਲੈ। ਬੋਲ ਬੋਲ ਬੋਲੋ ਜੀ, ਕੱਢੋ ਬੜਾਸ ਕੱਢੋ।
ਕੀ ਕਹਿੰਦੇ ਹੋ ਜੀ?
ਹਾਂ, ਬਲਾਤਕਾਰ ਛੋਟੀਆਂ ਛੋਟੀਆਂ ਬੱਚੀਆਂ ਨਾਲ ਕਰਨਗੇ ਯਾਰ।
ਤਾਂ ਇਸ ਸਮੇਂ ਲੋਕ ਗੁੱਸੇ ਦੇ ਵਿੱਚ ਨੇ। ਉਹਨਾਂ ਦਾ ਕਹਿਣਾ ਹੈ ਕਿ ਇਹ ਪੌਸ਼ ਏਰੀਆ ਹੈ, ਸਾਰੇ ਸ਼ਹਿਰ ਦੇ ਵ- ਅ, ਵਧੀਆ ਲੋਕ ਉਰੇ ਰਹਿੰਦੇ ਨੇ ਤੇ ਇਸ ਸਮੇਂ ਇਹਦੇ ਵਿੱਚ ਝੁੱਗੀਆਂ ਬਣਾ ਕੇ ਲੋਕ ਰਹਿ ਰਹੇ ਨੇ ਤੇ ਕੱਲ ਨੂੰ
ਗਲਤ ਗੱਲ ਆ ਵੀਰੇ, ਸ਼ਰਮ ਆਉਣੀ ਚਾਹੀਦੀ ਆ ਇਹੋ ਜਿਹੇ ਬੰਦੇ ਨੂੰ। ਇਹੋ ਜਿਹੇ ਬੰਦੇ ਨੂੰ ਸਜ਼ਾ ਮਿਲਣੀ ਚਾਹੀਦੀ ਹੈਗੀ।
ਸਖਤ ਤੋਂ ਸਖਤ।
ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈਗੀ।
ਬਾਈ, ਮੈਂ ਇੱਕ ਮਿੰਟ ਵੀਰੇ।
ਇਹੋ ਜਿਹੇ ਬੰਦੇ ਨੂੰ ਛੱਡਣਾ ਵੀ ਨਹੀਂ ਚਾਹੀਦਾ।
ਨੇ ਕੁੜੀਆਂ ਨੇ ਉਹ ਨਾ ਉਹ ਮਤਲਬ ਉਹ ਬੰਦੇ ਦਾ ਸਾਥ ਦੇ ਰਹੀਆਂ ਨੇ, ਜਿਹੜਾ ਉਹ ਮਤਲਬ ਬੰਦੇ ਨੂੰ ਫੜ- ਮੁਲਜ਼ਮ ਆ, ਉਹਦਾ ਸਾਥ ਦੇ ਰਹੀਆਂ ਨੇ ਤੇ ਅਸੀਂ ਹਜੇ ਦੇਖਿਆ, ਮਤਲਬ ਉਹ ਸਾਥ ਦੇ ਰਹੀਆਂ ਨੇ ਉਹਨਾਂ ਦਾ।
ਤਾਂ ਇਸ ਸਮੇਂ
ਪਤਾ ਕੀ ਆ, ਰਾਤ ਦਾ ਟਾਈਮ ਆ, ਟ੍ਰੈਫਿਕ ਆ ਰਹੀ ਹੈ।
ਸਾਈਡ ਤੇ ਕਰ ਲਓ।
ਤਾਂ ਇਸ ਸਮੇਂ ਦੀਆਂ ਲਾਈਵ ਤਸਵੀਰਾਂ ਤੁਹਾਨੂੰ ਮੈਂ ਦਿਖਾ
ਇਹੋ ਜਿਹੇ ਲੋਕਾਂ ਕਰਕੇ ਤਾਂ ਬਈ ਬਦਨਾਮ ਹੋਏ ਪਏ
ਖਰਾਬ ਹੋਇਆ ਪਿਆ ਸਰ, ਮਾਹੌਲ ਖਰਾਬ ਹੋਇਆ ਪਿਆ।
ਦੇ ਵਿੱਚ ਲੋਕ ਰਹਿੰਦੇ ਨੇ, ਇਹਨਾਂ ਦੀ ਕੋਈ ਮਤਲਬ ਇਹ ਮੰਨ ਲਓ ਕਿ ਲੋਕਾਂ ਦੇ ਵਿੱਚ ਇਨਸਾਨੀਅਤ ਹੈ ਤੇ ਲੋਕਾਂ ਨੇ ਉਸ ਕੁੜੀ ਨੂੰ ਛੁਡਾਇਆ, ਜੋ ਲੋਕਾਂ ਦਾ ਕਹਿਣਾ ਤੇ ਬਣਾ ਕੇ ਲੋਕ ਉਰੇ ਰਹਿੰਦੇ ਨੇ। ਪਿੱਛੇ ਦੇ ਹੁਸ਼ਿਆਰਪੁਰ ਤੋਂ ਹੁਣੀ ਲਾਈਵ ਪਾ ਕੇ ਹਟਿਆ ਕਿ
ਇਹਦੇ ਦੀਪਕ
ਲੋਕ ਤੇ ਆਹ ਲਾਈਵ ਤਸਵੀਰਾਂ ਤੁਹਾਡੇ ਕੋਲ ਪੇਸ਼ ਨੇ। ਪੁਲਿਸ ਪ੍ਰਸ਼ਾਸਨ ਨੇ ਪੂਰੀ ਮੁਸਤੈਦੀ ਦਿਖਾਉਂਦੇ ਹੋਏ ਇਸ ਸਮੇਂ ਜਿਹੜਾ ਮੁਲਜ਼ਮ ਹੈ ਉਹਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ, ਜੋ ਕਿ ਨਾਬਾਲਿਗ ਹੈ।
ਬਈ ਐ ਜਿਹਨੂੰ ਸਖਤ ਸਜ਼ਾ ਮਿਲਣੀ ਚਾਹੀਦੀ ਆ, ਐ ਜਿਹਨੂੰ ਸਜ਼ਾ ਸਖਤ ਮਿਲਣੀ ਚਾਹੀਦੀ ਆ ਬਈ।
ਹੈ ਤੇ ਇਸ ਸਮੇਂ ਦੀਆਂ ਲਾਈਵ ਤਸਵੀਰਾਂ ਤੁਹਾਡੇ ਮੂਹਰੇ ਪੇਸ਼ ਕਰ ਰਹੇ ਹਾਂ। ਮੈਕਸ ਤੁਹਾਡੇ ਲਵੇ ਜਿਹੜਾ ਹੈ ਝੁੱਗੀ ਦੇ ਵਿੱਚ ਜੋ ਇਹ ਪਰਿਵਾਰ ਰਹਿੰਦੇ ਨੇ।
ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ।
ਬਾਈ, ਇਹੀ ਕੰਮ ਤੇ ਇਹਨਾਂ ਨੇ ਮੂੰਹ ਪਾ ਲਿਆ।
ਇਹਨਾਂ ਨੂੰ ਇਹਨਾਂ ਨੇ ਸਾਲਿਆਂ ਨੇ ਨਸ਼ੇ ਕਰ ਕਰ ਸਾਲਿਆਂ ਨੇ ਸਾਰੀ ਸ਼ੋਅ ਕਰ ਰੱਖੀ ਆ।
ਬਾਟੇ ਲੱਗ ਜੋ। ਭੈਣ ਚੋ ਦਾਰੂ ਆ ਬਾਈ ਵੀਰੇ, ਸਾਹਮਣੇ ਦੇ ਸਾਹਮਣੇ ਲੱਗਿਆ ਹੋਇਆ।
ਸ਼ਰਮ ਲਾ ਰੱਖੀ ਇਹਨਾਂ ਨੇ ਸਾਲਿਆਂ ਨੇ। ਇਹਨਾਂ ਨੇ ਸ਼ਰਮ ਲਾ
ਇਹਨੂੰ ਸਾਰਿਆਂ ਨੇ ਪਰਸੋਂ ਵੀ ਦੇਖਿਆ ਇਹਨੇ ਗਲਤ ਨੰਗੇ ਨੂੰ।
ਜਿਹੜੀ ਗੱਲਬਾਤ ਆ, ਜਿੰਨੀ ਮੈਂ ਦੇਖੀ, ਮੈਂ ਸਾਰੀ ਦੱਸੂਗਾ ਮੈਂ।
ਹਾਂ, ਤੁਸੀਂ ਦੱਸੋ, ਆਰਾਮ ਨਾਲ ਦੱਸੋ, ਤੁਸੀਂ ਪਹਿਲੀ ਵਾਰ ਉਹ ਮੁੰਡੇ ਨੂੰ ਕਦੋਂ ਦੇਖਿਆ?
ਉਹ ਪਹਿਲੀ ਵਾਰ ਵੀਰੇ, ਅਸੀਂ ਸਾਡੀਆਂ ਨੇ ਐਂਬੂਲੈਂਸਾਂ, ਅਸੀਂ ਘੱਟੋ ਘੱਟ ਅੱਠ ਨੌਂ ਸਾਲਾਂ ਤੋਂ ਅਸੀਂ ਉਰੇ ਜੈਨ ਮੂਰੇ ਖੜਦੇ ਹਾਂ।
ਹੂੰ ਜੀ।
ਠੀਕ ਹੈ ਜੀ। ਉਸ ਤੋਂ ਬਾਅਦ ਅਸੀਂ ਦੁਪਹਿਰੇ ਗੱਡੀ ਦੀ ਸਰਵਿਸ ਕਰਾਉਣ ਆਏ ਸੀਗੇ।
ਜੀ।
ਤੇ ਇਹ ਮੁੰਡਾ ਅੱਜ ਅਸੀਂ ਪਹਿਲੀ ਵਾਰ ਦੇਖਿਆ।
ਜੀ।
ਪਹਿਲਾਂ ਗੁਰਦੁਆਰੇ ਸਾਡੇ ਵਿੱਚ ਵੱਜਿਆ ਸੀ, ਗੁਰਦੁਆਰੇ ਖੜੇ ਸੀਗੇ।
ਜੀ।
ਜਦੋਂ ਵਿੱਚ ਵੱਜਿਆ, ਉਸ ਤੋਂ ਬਾਅਦ ਇਹ ਦੁਪਹਿਰੇ ਅਸੀਂ ਉਰੇ ਗੱਡੀ ਖੜਾ ਕੇ ਮਤਲਬ ਕਿ ਬਾਥਰੂਮ ਕਰਨ ਰੁਕੇ।
ਜੀ।
ਤਾਂ ਇਹ ਕੁੜੀ ਨੂੰ ਲੈ ਕੇ ਪੌੜੀ ਥੱਲੇ ਬੈਠਾ ਸੀ।
ਜੀ।
ਕੁੜੀ ਬਾਥਰੂਮ ਕਰ ਰਹੀ ਸੀ, ਇਹ ਉਹਦੇ ਕੋਲੇ ਖੜਾ ਸੀਗਾ, ਉਹਨੂੰ ਨੰਗੀ ਕਰਕੇ ਦੇਖ ਰਿਹਾ ਸੀਗਾ।
ਸਮਝ ਗਿਆ।
ਉਹ ਕੁੜੀ ਨੂੰ ਗਾਲਾਂ ਵੀ ਕੱਢ ਰਿਹਾ ਸੀ। ਜਦੋਂ ਅਸੀਂ ਨੇ ਦੇਖਿਆ, ਮੈਂ ਹੋਰ ਕੀ ਕਰਦਾ? ਕਹਿੰਦਾ ਤੇ ਮੇਰੀ ਭੈਣ ਆ। ਮੈਂ ਕਿਹਾ ਤੂੰ ਨੰਗੀ ਨੂੰ ਨੰਗੀ ਕਰੇਗਾ? ਫਿਰ ਅਸੀਂ ਨੇ ਖੱਲਿਆ ਦੁਪਹਿਰੇ ਬਾਹਰ ਨੇ ਤੇ ਕੁੱਟਿਆ ਬਹੁਤ ਅਸੀਂ ਨੇ ਦੋ ਜਣਿਆਂ ਨੇ।
ਦੁਪਹਿਰ ਦੀ ਗੱਲ, ਅੱਜ ਦੁਪਹਿਰ?
ਅੱਜ ਦੁਪਹਿਰ ਦੀ ਗੱਲ ਹੈ ਜੀ।
ਅੱਛਾ।
ਅੱਜ ਦੁਪਹਿਰੇ ਇਹਨੂੰ ਕੁੱਟ ਕੇ ਅਸੀਂ ਨੇ ਬਾਹਰ ਦੇ ਕੇ ਸੜਤਾ। ਇਹ ਕਹਿੰਦੇ ਸਾਡਾ ਰਿਸ਼ਤੇਦਾਰ ਆ। ਮੈਂ ਉਹਨੂੰ ਕਹਤਾ, ਮੈਂ ਕਿਹਾ ਅੱਜ ਤੋਂ ਬਾਅਦ ਇੱਧਰ ਦਿਸੇ ਨਾ, ਅਸੀਂ ਪਹਿਲੀ ਵਾਰ ਦੇਖਿਆ, ਇਸ ਤੋਂ ਬਾਅਦ ਦਿਸੇ ਨਾ ਇੱਧਰ ਦੁਬਾਰੇ। ਉਸ ਤੋਂ ਬਾਅਦ ਹੁਣ ਜਦੋਂ ਮੈਂ ਸਰਕਾਰੀ ਹਸਪਤਾਲ ਦੇ ਗੇਟ ਮੂਹਰੇ ਖੜਾ, ਮੈਨੂੰ ਦੇਖ ਕੇ ਇਹ ਭੱਜ ਲਿਆ। ਇਹਦੇ ਮਗਰ ਮੋਟਰਸਾਈਕਲ ਨੇ ਭੱਜਿਆ, ਮੈਂ ਡਿੱਗ ਵੀ ਗਿਆ। ਫਿਰ ਅਸੀਂ ਫੜਿਆ ਇਹ ਦੁਬਾਰੇ, ਫਿਰ ਇੱਧਰ ਨੂੰ ਅੱਜ ਉਰੇ ਰਾਤ ਉਰੇ ਕੱਟਣ ਕੱਟਣ ਵਾਸਤੇ ਉਰੇ ਆ ਰਿਹਾ ਸੀ ਅੱਜ ਦੁਬਾਰੇ ਫਿਰ। ਪਹਿਲਾਂ ਅਸੀਂ ਕਦੇ ਨਹੀਂ ਦੇਖਿਆ ਵਾਰਨਿੰਗ ਦੇ ਕੇ ਸੜਤੇ, ਦੁਬਾਰੇ ਫੇਰ ਆਇਆ।
ਜੀ। ਤੇ ਜਿਹੜੀ ਇਹ ਅੱਜ ਹੁਣ ਦੀ ਘਟਨਾ ਹੈ, ਇਹ ਇਹਦਾ ਪ੍ਰਤੱਖਦਰਸ਼ੀ ਕੋਈ ਹੈਗਾ ਉਰੇ ਮੌਜੂਦ, ਜਿਹੜੇ ਆਪਦੀ ਅੱਖਾਂ ਨਾਲ ਕੁਝ ਦੇਖਿਆ ਹੋਵੇ?
ਆਪਦੀ ਅੱਖਾਂ ਨਾਲ, ਉਹ ਬੰਦਾ ਕਿੱਥੇ ਹੈਗਾ?
ਅੱਖਾਂ ਨਾਲ ਹੀ ਦੇਖਿਆ ਵੀਰੇ ਮੈਂ।
ਅੱਛਾ।
ਮੈਂ ਤਾਂ ਫੜਿਆ ਉਹਨੂੰ ਪੌੜੀਆਂ ਥੱਲੋਂ।
ਅੱਛਾ।
ਮੈਂ ਹੀ ਕੱਢ ਕੇ ਲੈ ਕੇ ਆਇਆ, ਸਭ ਤੋਂ ਪਹਿਲਾਂ ਮੈਂ ਹੀ ਆਇਆ। ਮੈਂ ਪੌੜੀਆਂ ਥੱਲੋਂ ਉਹਨੂੰ, ਜਦੋਂ ਕੁੜੀ ਨੰਗੀ ਸੀ, ਉਹਦੇ ਕੱਪੜੇ ਪਵਾ ਕੇ ਮੈਂ ਉਹਨੂੰ ਕੱਢ ਕੇ ਲੈ ਕੇ ਆਇਆ ਭਈ ਇਹਨੂੰ ਵੀ ਤੂੰ ਇੱਥੇ ਕਰ ਕੀ ਰਿਹਾ। ਮੈਂ ਹੀ ਸੀ ਉਸ ਟਾਈਮ, ਇੱਕ ਮੇਰਾ ਦੋਸਤ ਸੀਗਾ, ਉਹ ਬੰਦਰ ਨਹੀਂ ਵੜਿਆ। ਜਦੋਂ ਮੈਂ ਬਾਜ ਮਾਰੀ, ਮੈਂ ਕਿਹਾ
ਆ ਬਾਬਾ ਜੀ ਆ ਗਏ। ਬਾਬਾ ਜੀ, ਬਾਬਾ ਜੀ, ਤੁਹਾਡੇ ਨਾਲ ਦੋ ਕੁ ਗੱਲਾਂ ਕਰਨੀਆਂ ਨੇ।
ਹਾਂ, ਕਰੋ, ਜਿੰਨੀਆਂ ਮਰਜ਼ੀ ਕਰੋ।
ਤੁਸੀਂ ਮੈਨੂੰ ਐਂ ਦੱਸੋ ਬਾਬਾ ਜੀ, ਤੁਸੀਂ ਅਹ, ਜਦੋਂ ਮੁੰਡੇ ਨੂੰ ਕੁੱਟ ਰਹੇ ਸੀ ਉਦੋਂ ਤੁਸੀਂ ਉਹਨੂੰ ਰੋਕਿਆ ਕੀ ਕੀਤਾ?
ਅਸੀਂ ਗੱਡੀ ਚਲਾ ਅਸੀਂ ਖੜ ਗਏ ਜਦੋਂ ਇਹ ਵੀਰੇ ਹੋਰੀ ਇਹਨੂੰ ਕੁੱਟ ਰਹੇ ਸੀ, ਸਾਰੇ ਮੁੰਡੇ ਕੁੱਟ ਰਹੇ ਸੀ ਨਾ, ਇਹ ਕਹਿੰਦੇ ਵੀ ਐਂ ਕਰਕੇ ਕੁੜੀ ਦੇ ਇਹਨੇ ਕੱਪੜੇ ਉਤਾਰੇ ਨੇ, ਗਲਤ ਕੰਮ ਕਰ ਰਿਹਾ ਸੀ।
ਜੀ।
ਅਸੀਂ ਵੀ ਉਹਦੇ ਇੱਕ ਡੰਡਾ ਮਾਰਿਆ, ਸਾਰੇ ਮਾਰਿਆ ਮਾਰਿਆ ਨਾ। ਉਸ ਤੋਂ ਬਾਅਦ ਸਾਰੇ ਮਾਰਨ ਲੱਗੇ, ਅਸੀਂ ਉਹਨਾਂ ਨੂੰ।